ਸਭ ਤੋਂ ਪਹਿਲਾਂ ਤਾਂ ਸਮੂਹ ਹਲਕਾ ਕੁਰਾਲੀ ਤੇ ਖਰੜ ਤੇ ਸਾਰੇ ਸਾਡੇ ਪੰਜਾਬ ਵਾਸੀਆਂ ਨੂੰ ਅੱਜ 648ਵਾਂ ਜਿਹੜਾ ਪ੍ਰਕਾਸ਼ ਉਤਸਵ ਹੈ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਦਾ, ਉਹਦੀ ਸਾਰਿਆਂ ਨੂੰ ਹੀ ਲੱਖ ਲੱਖ ਮੁਬਾਰਕਾਂ। ਪਰਮਾਤਮਾ ਦੇ ਚਰਨਾਂ ਦੇ ਵਿੱਚ ਅਰਦਾਸ ਕਰਦੇ ਹਾਂ ਕਿ ਗੁਰੂ ਮਹਾਰਾਜ ਤੁਹਾਡੇ ਘਰਾਂ ਦੇ ਵਿੱਚ ਖੁਸ਼ੀਆਂ ਖੇੜੇ, ਚੜ੍ਹਦੀ ਕਲਾ ਤੇ ਤੰਦਰੁਸਤੀ ਬਖਸ਼ਣ ਤੇ ਸਾਡਾ ਹਲਕਾ ਤੇ ਸਾਡਾ ਪੰਜਾਬ ਹੋਰ ਵੀ ਅੱਗੇ ਨਾਲੋਂ ਵੱਧ ਤਰੱਕੀਆਂ ਕਰੇ ਤੇ ਖੁਸ਼ੀਆਂ ਮਾਣੇ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਮਹਾਰਾਜ ਦੀ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੀ ਸਾਧ ਸੰਗਤ ਜੀ, ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 648ਵਾਂ ਜੋ ਪ੍ਰਕਾਸ਼ ਉਤਸਵ ਹੈ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਦਾ, ਆਪਾਂ ਸਾਰੇ ਹੀ ਬਹੁਤ ਭਾਗਾਂ ਵਾਲੇ ਆ ਵੀ ਆਪਾਂ ਨੂੰ ਇੱਥੇ ਆ ਕੇ ਨਤਮਸਤਕ ਹੋਣ ਦਾ ਮੌਕਾ ਮਿਲਿਆ। ਤੇ ਬਾਬਾ ਜੀ ਉਹਨਾਂ ਨੇ ਜੋ ਕੀਰਤਨ ਕੀਤਾ ਤੇ ਨਾਲ ਨਾਲ ਵਿਆਖਿਆ ਕੀਤੀ, ਜੇ ਆਪਾਂ ਉਹਦੇ ਵਿੱਚੋਂ ਮੇਰਾ ਮੰਨਣਾ ਵੀ ਅੱਧੀਆਂ ਗੱਲਾਂ ਵੀ ਮੰਨ ਲਈਏ ਤਾਂ ਸ਼ਾਇਦ ਸਾਡੇ ਜੀਵਨ ਜਿਹੜੇ ਸਫਲ ਹੋ ਜਾਣ। ਮੈਂ ਬਹੁਤਾ ਸਮਾਂ ਨਹੀਂ ਲੈਣਾ ਤੇ ਇੱਥੇ ਬੈਠੇ ਬੈਠੇ ਨੂੰ ਮੈਨੂੰ ਮਹਿਸੂਸ ਹੋਇਆ ਵੀ ਬਿਲਡਿੰਗ ਦਾ ਵਾਕਈ ਕੁਝ ਕੰਮ ਜਿਹੜਾ ਪੈਂਡਿੰਗ ਦੇ ਵਿੱਚ ਲੱਗ ਰਿਹਾ, ਤੇ ਮੇਰੇ ਵੱਲੋਂ ਮੈਂ 21,000 ਰੁਪਈਆ ਇਸ ਗੁਰਦੁਆਰਾ ਸਾਹਿਬ ਲਈ ਦਿੰਦਾ ਤੇ ਤੁਹਾਨੂੰ ਸਾਰਿਆਂ ਨੂੰ ਹੀ ਲੱਖ ਲੱਖ ਵਧਾਈ ਦਿੰਦਾ ਤੇ ਆਪਣੇ ਪਰਮਾਤਮਾ ਤੁਹਾਡੇ ਸਾਰਿਆਂ ਦੇ ਘਰਾਂ ਦੇ ਵਿੱਚ ਖੁਸ਼ੀਆਂ ਖੇੜੇ ਲਾਵੇ, ਤਰੱਕੀਆਂ ਬਖਸ਼ੇ, ਤੰਦਰੁਸਤੀਆਂ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਇਹ ਪਵਿੱਤਰ ਦਿਹਾੜੇ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਵਿੱਚ ਪਹੁੰਚ ਕੇ ਨਤਮਸਤਕ ਹੋਣ ਦਾ ਮੌਕਾ ਮਿਲਿਆ। ਸ੍ਰੀ ਭਗਤ ਗੁਰੂ ਰਵਿਦਾਸ ਜੀ ਦੇ ਜਨਮ ਦਿਹਾੜੇ ਤੇ ਮੈਂ ਤੇ ਆਪਣੇ ਪਰਿਵਾਰ ਤੇ ਪਿਤਾ ਜੀ ਸਰਦਾਰ ਜਗਮੋਹਨ ਸਿੰਘ ਕੰਗ ਜੀ ਵੱਲੋਂ ਇੱਥੇ ਹਾਜ਼ਰੀ ਲਵਾਉਣ ਪਹੁੰਚਿਆ। ਸਮੇਂ-ਸਮੇਂ ਸਿਰ ਜਿਵੇਂ ਸਾਨੂੰ ਹੁਕਮ ਹੋਇਆ, ਅਸੀਂ ਇਹਨਾਂ ਦੇ ਆਦੇਸ਼ ਅਨੁਸਾਰ ਇੱਥੇ ਸੇਵਾ ਲਾਉਂਦੇ ਰਹੇ ਹਾਂ। ਅੱਜ ਵੀ ਜੋ ਜਾਣ ਲੱਗੇ ਕਮੇਟੀ ਕਹੇਗੀ, ਜੋ ਸੇਵਾ ਕਹਿਣਗੇ ਅਸੀਂ, ਸਾਡਾ ਪਰਿਵਾਰ ਹਾਜ਼ਰ ਹੈ। ਜਿੰਨੇ ਜੋਗੇ ਅਸੀਂ ਕਰਦੇ ਰਹਾਂਗੇ। ਸਾਰੇ ਕੁਰਾਲੇ ਵਾਸੀਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਨਿੱਘੀ ਗੋਦ ਵਿੱਚ ਸੁਸ਼ੋਭਿਤ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼੍ਰੋਮਣੀ ਭਗਤ ਸ਼੍ਰੀ ਗੁਰੂ ਰਵਿਦਾਸ ਜੀ ਦਾ ਪ੍ਰਕਾਸ਼ ਦਿਹਾੜਾ ਮਨਾ ਰਹੇ ਹਾਂ। ਉਹਨਾਂ ਟਾਈਮਾਂ 'ਚ ਜਦੋਂ ਹਕੂਮਤਾਂ ਦੇ ਅੱਗੇ ਖੜਨਾ ਬਹੁਤ ਔਖਾ ਸੀ, ਇੱਥੇ ਇੱਕ ਜਾਤ ਪਾਤ ਦੀ ਬਹੁਤ ਵੱਡੀ ਵਖਰੇਵਾਂ ਸੀ। ਉਸ ਟਾਈਮ ਦੇ ਵਿੱਚ ਗੁਰੂ ਰਵਿਦਾਸ ਜੀ ਨੇ ਸਾਨੂੰ ਸਿਖਾਇਆ, ਦੱਸਿਆ ਕਿ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਹੈ। ਜਾਤ ਪਾਤ ਦੇ ਨਾਂ ਤੇ ਵੰਡੀਆਂ ਦੇ ਖਿਲਾਫ ਉਹਨਾਂ ਨੇ ਆਵਾਜ਼ ਉਠਾਈ ਤੇ ਅੱਜ ਥਾਂ ਥਾਂ ਸਾਰੇ ਮੁਲਕ ਦੇ ਵਿੱਚ ਉਹਨਾਂ ਦਾ ਪ੍ਰਕਾਸ਼ ਦਿਹਾੜਾ ਬੜੇ ਧੂਮਧਾਮ ਨਾਲ ਮਨਾਇਆ ਜਾ ਰਿਹਾ। ਕਾਮਨਾ ਕਰਦਾ ਅਕਾਲ ਪੁਰਖ ਅੱਗੇ, ਵਾਹਿਗੁਰੂ ਅੱਗੇ ਕਿ ਸਾਨੂੰ ਹੌਸਲਾ ਦਿਓ ਅਕਾਲ ਪੁਰਖ ਕਿ ਅਸੀਂ ਐਸੇ ਤਰ੍ਹਾਂ ਸ਼੍ਰੋਮਣੀ ਭਗਤ ਭਗਤ ਰਵਿਦਾਸ ਜੀ ਦੇ ਦਿਖਾਏ ਰਸਤੇ ਤੇ ਚੱਲਦੇ ਹੋਏ ਮਨੁੱਖਤਾ ਦੀ ਸੇਵਾ ਕਰ ਸਕੀਏ, ਨਾ ਕਿ ਜਾਤ ਪਾਤ ਧਰਮਾਂ ਦੇ ਵਿੱਚ ਨਾ ਉਲਝੀਏ, ਕਿਉਂਕਿ ਮਨੁੱਖਤਾ ਸਭ ਤੋਂ ਵੱਡਾ ਧਰਮ ਹੈ। ਬਾਬਾ ਜੀ ਨੇ, ਬਾਬਾ ਲਾਭ ਸਿੰਘ ਜੀ ਨੇ ਬਹੁਤ ਲੰਮੇ ਟਾਈਮ ਤੋਂ ਸਾਨੂੰ ਉਸ ਮਾਲਕ ਦੇ ਭਗਤੀ ਦੇ ਵਿੱਚ ਜੋੜ ਕੇ ਰੱਖਿਆ। ਵਧੀਆ ਲੱਗਿਆ ਬਹੁਤ ਤੇ ਅਰਦਾਸ ਕਰਦਾ ਕਿ ਇਹੋ ਜਿਹੇ ਗਿਆਨੀ ਸਾਨੂੰ ਮਿਲਦੇ ਰਹਿਣ, ਸੰਤ ਸਾਡੇ ਸਮਾਜ 'ਚ ਆਉਂਦੇ ਰਹਿਣ, ਤਾਂ ਕਿ ਅਸੀਂ ਇੱਕ ਇਹਨਾਂ ਤੋਂ ਸੇਧ ਲੈ ਕੇ ਕੋਈ ਵਧੀਆ ਉਪਰਾਲੇ ਕਰ ਸਕੀਏ, ਇਸ ਜਾਤ ਪਾਤ ਤੋਂ ਨਿਕਲ ਕੇ ਮਨੁੱਖਤਾ ਦੀ ਸੇਵਾ ਕਰ ਸਕੀਏ। ਇਹਦੇ ਵਿੱਚ ਇੱਕ ਮਾਣ ਵੀ ਹੁੰਦਾ ਕਿ ਜਦੋਂ ਅੱਜ ਸਾਰਾ ਹਿੰਦੁਸਤਾਨ ਇੱਕ ਫਿਰਕਾ ਪ੍ਰਸਤੀ 'ਚ ਬੁਰੀ ਤਰ੍ਹਾਂ ਉਲਝਿਆ ਹੋਇਆ, ਪਰ ਸਾਡਾ ਇਹ ਸ਼ਹਿਰ ਬਹੁਤ ਜ਼ਿਆਦਾ ਆਪਸੀ ਮਿਲਵਰਤਨ ਨਾਲ ਰਹਿੰਦਾ ਏ। ਕੋਈ ਵੀ ਦਿਹਾੜਾ ਹੋਵੇ, ਅਸੀਂ ਇੱਕ ਦੂਜੇ ਦੇ ਵੱਧ ਚੜ੍ਹ ਕੇ ਮਨਾਉਂਦੇ ਆ, ਚਾਹੇ ਉਹ ਗੁਰੂ ਨਾਨਕ ਪਾਤਸ਼ਾਹ ਦਾ ਗੁਰਪੁਰਬ ਹੋਵੇ, ਚਾਹੇ ਉਹ ਰਾਮਨਵਮੀ ਹੋਵੇ, ਚਾਹੇ ਉਹ ਭਗਤ ਰਵਿਦਾਸ ਜੀ ਦਾ ਦਿਹਾੜਾ ਹੋਵੇ, ਚਾਹੇ ਉਹ ਮਹਾਮੰਡਲਾਂ ਦਾ ਕੋਈ ਦਿਹਾੜਾ ਹੋਵੇ, ਅਸੀਂ ਬਹੁਤ ਜ਼ਿਆਦਾ ਇਕੱਠੇ ਹੋ ਕੇ ਮਨਾਉਂਦੇ ਹਾਂ। ਕਦੇ ਇੱਥੇ ਫਿਰਕਾ ਪ੍ਰਸਤੀ ਨੇ ਇਸ ਸਾਡੇ ਸ਼ਹਿਰ ਤੇ, ਸਾਡੇ ਇਲਾਕੇ ਤੇ ਪਰਛਾਵਾ ਨਹੀਂ ਪਾਇਆ। ਅਰਦਾਸ ਕਰਦਾ ਵਾਹਿਗੁਰੂ ਅੱਗੇ ਕਿ ਐਸੇ ਤਰ੍ਹਾਂ ਆਪਣੀ ਕਿਰਪਾ ਸਾਡੇ ਤੇ ਬਣਾਈ ਰੱਖੇ। ਅਸੀਂ ਇਹਨਾਂ ਦੇ ਦਿਖਾਏ ਭਗਤ ਰਵਿਦਾਸ ਜੀ ਦੇ, ਸ਼੍ਰੋਮਣੀ ਭਗਤ ਰਵਿਦਾਸ ਜੀ ਦੇ ਦਿਖਾਏ ਮਾਰਗ ਤੇ ਚੱਲਦੇ ਰਹੀਏ। ਇੱਥੇ ਆਈਆਂ ਹੋਈਆਂ ਸਾਰੀਆਂ ਸੰਗਤਾਂ ਦਾ ਸ਼ਹਿਰ ਦਾ ਪ੍ਰਧਾਨ ਹੋਣ ਦੇ ਨਾਤੇ ਧੰਨਵਾਦ ਕਰਦਾ ਕਿ ਜਿਨ੍ਹਾਂ ਸੱਜਣਾਂ ਨੇ ਇੱਥੇ ਅੱਜ ਇਸ ਬਿਲਡਿੰਗ ਨੂੰ ਬਣਾਉਣ ਲਈ ਇੱਕ ਦਾਨ ਦਿੱਤਾ, ਉਹਨਾਂ ਦਾ ਬਹੁਤ ਧੰਨਵਾਦ। ਦਾਤਾ ਕਰੇ ਉਹਨਾਂ ਝੋਲੀਆਂ ਇਸੇ ਤਰ੍ਹਾਂ ਭਗਤ ਰਵਿਦਾਸ ਜੀ ਭਰਦੇ ਰਹਿਣ ਤੇ ਉਹ ਹੋਰ ਸਾਰੇ ਰਲ ਮਿਲ ਕੇ ਦਾਨ ਕਰਦੇ ਰਹਿਣ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਫਿਰ ਮੈਂ ਦੁਬਾਰਾ ਸਾਰੇ ਚੈਨਲ ਵੀਰ ਬੈਠੇ ਨੇ, ਮੈਂ
ਤੋਂ ਆ ਕੇ ਵੱਧਦੀ ਬਹੁਤ ਮਿਠਾਸ ਆ, ਵੱਧਦੀ ਬਹੁਤ ਮਿਠਾਸ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੇ ਸਤਿਗੁਰ ਨਜ਼ਰ ਕਰੇ, ਨਾਨਕ ਹਰ ਇੱਕ ਨਾਮ ਦੇ।
ਓਕੇ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਸਾਡੇ ਨਾਲ ਮੌਜੂਦ ਨੇ ਬਾਬਾ ਲਾਭ ਸਿੰਘ ਜੀ ਅਕਾਲਗੜ੍ਹ ਤੋਂ, ਜੋ ਕਿ ਕਈ ਸਾਲਾਂ ਤੋਂ ਸ਼੍ਰੀ ਗੁਰੂ ਰਵਿਦਾਸ ਜੀ ਦਾ ਜੋ ਪ੍ਰਕਾਸ਼ ਦਿਹਾੜਾ ਕੁਰਾਲੀ ਰਵਿਦਾਸ ਭਵਨ ਵਿੱਚ ਮਨਾਇਆ ਜਾਂਦਾ ਹੈ, ਉਸ ਵਿੱਚ ਆਪਣੀ ਹਾਜ਼ਰੀ ਲਗਾਉਂਦੇ ਆ। ਸੋ ਗੱਲਬਾਤ ਕਰਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਸਰਬੱਤ ਸੰਗਤਾਂ ਨੂੰ ਗੁਰੂ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਤੇ ਨਾਲ ਹੀ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀਆਂ ਦੇ ਅਵਤਾਰ ਪੁਰਬ ਦੀਆਂ ਲੱਖ ਲੱਖ ਵਧਾਈਆਂ। ਸਾਰੀਆਂ ਸੰਗਤਾਂ ਮਹਾਰਾਜ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਸੋ ਬੜੇ ਲੰਮੇ ਸਮੇਂ ਤੋਂ ਜਿਵੇਂ ਸਾਡੇ ਵੀਰ ਜੀ ਨੇ, ਪੱਤਰਕਾਰ ਸਾਹਿਬ ਨੇ ਦੱਸਿਆ ਕਿ ਇਸ ਸ੍ਰੀ ਗੁਰੂ ਰਵਿਦਾਸ ਸਭਾ ਦੇ ਵਿੱਚ ਕੁਰਾਲੀ ਦੇ ਵਿੱਚ ਸਾਡਾ ਜਥਾ ਅਖੰਡ ਪਾਠ ਸਾਹਿਬ ਦੀ ਵੀ ਹਾਜ਼ਰੀ ਭਰਦਾ ਅਤੇ ਕੀਰਤਨ ਸਮਾਗਮਾਂ ਦੀ ਵੀ ਹਾਜ਼ਰੀ ਅਸੀਂ ਲਵਾਉਂਦੇ ਜਥੇ ਵੱਲੋਂ। ਬੜਾ ਹੀ ਪਿਆਰ ਸਤਿਕਾਰ ਸ਼ਹਿਰ ਨਿਵਾਸੀਆਂ ਵੱਲੋਂ, ਜਾਤ ਪਾਤ ਭੇਦਾਂ ਤੋਂ ਉੱਪਰ ਉੱਠ ਕੇ ਹਰ ਇੱਕ ਧਰਮ ਦਾ ਇਨਸਾਨ ਇੱਥੇ ਜੁੜ ਕੇ ਬਹਿੰਦਾ ਹੈ। ਸਾਰਾ ਨਗਰ ਸ਼ਹਿਰ ਨਿਵਾਸੀ ਬਾਜ਼ਾਰ ਦੇ ਵਿੱਚੋਂ ਵੀ ਸੰਗਤਾਂ ਦੇ ਵਿੱਚ ਜਿਵੇਂ ਨਗਰ ਕੀਰਤਨ ਵੀ ਸਜਾਇਆ ਜਾਂਦਾ ਹੈ ਅਤੇ ਉਹਦੇ 'ਚ ਬਹੁਤ ਹੀ ਭਾਰੀ ਉਤਸ਼ਾਹ ਹੁੰਦਾ ਹੈ, ਪਿਆਰ ਹੁੰਦਾ ਹੈ। ਅਤੇ ਜੋ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀਆਂ ਨੇ ਇੱਕ ਚੰਗੇ ਸਮਾਜ ਦੀ ਸਿਰਜਣਾ ਦੀ ਗੱਲ ਕੀਤੀ ਹੈ, ਜਿਵੇਂ ਕਿ ਬੇਗਮਪੁਰਾ ਸ਼ਹਿਰ ਕੋ ਨਾਉ, ਦੁੱਖ ਅੰਦੋਹ ਨਹੀਂ ਤੈ ਠਾਓ। ਇੰਨੇ ਸੋਹਣੇ ਸਮਾਜ ਦੀ ਸਿਰਜਣਾ ਜੋ ਕਲਪਨਾ ਕੀਤੀ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀਆਂ ਨੇ। ਸੋ ਮੈਂ ਦੇਖਦਾ ਹਾਂ ਕਿ ਇਹ ਸ਼ਹਿਰ ਨਿਵਾਸੀ ਉਹਦੇ ਉੱਤੇ ਪੂਰੇ ਖਰੇ ਉਤਰਦੇ ਨਜ਼ਰ ਆਉਂਦੇ ਨੇ, ਕਿਉਂਕਿ ਸਾਰੇ ਭੇਦ ਭਾਵ ਭੁਲਾ ਕੇ ਹਰ ਇੱਕ ਬੱਚਾ ਬੱਚਾ ਸ਼ਹਿਰ ਨਿਵਾਸੀ ਸੰਗਤਾਂ ਇੱਥੇ ਪਹੁੰਚਦੀਆਂ। ਅਸੀਂ ਆਪਣੇ ਅੱਖੀਂ ਜੋ ਦੇਖਦੇ ਹਾਂ, ਬੜਾ ਪਿਆਰ ਹੈ, ਸਤਿਕਾਰ ਹੈ। ਸੋ ਪਿਆਰਿਓ, ਇਹ ਜੋ ਭਗਤਾਂ ਦੀ, ਗੁਰੂ ਸਾਹਿਬਾਨਾਂ ਦੀ ਬਾਣੀ ਹੈ, ਇਹਨੂੰ ਅਮਲ ਵਿੱਚ ਲਿਆਉਣ ਦਾ ਯਤਨ ਕਰੀਏ, ਉਹਨਾਂ 'ਤੇ ਪਹਿਰਾ ਦਈਏ, ਸ਼ਬਦਾਂ 'ਤੇ, ਗੁਰੂ ਮਹਾਰਾਜ ਦੇ ਬਚਨਾਂ 'ਤੇ, ਤਾਂ ਕਿ ਆਪਾਂ ਸਾਰੇ ਰਲ ਮਿਲ ਕੇ ਕਹੇ ਰਵਿਦਾਸ ਜੋ ਜਪੈ ਨਾਮ, ਨਾ ਤਿਸ ਜਾਤ ਨਾ ਜੋਨ ਨਾ ਕਾਮ। ਸੋ ਇੱਕ ਸੋਹਣੇ ਸਮਾਜ ਦੀ ਸਿਰਜਣਾ ਹੋ ਸਕਦੀ ਹੈ। ਮਹਾਰਾਜ ਚੜ੍ਹਦੀ ਕਲਾ ਬਖਸ਼ਣ ਸਾਡੇ ਵੀਰਾਂ ਨੂੰ, ਚੈਨਲ ਵਾਲੇ ਭਰਾਵਾਂ ਨੂੰ ਚੜ੍ਹਦੀ ਕਲਾ ਬਖਸ਼ਣ। ਸੋ ਮਹਾਰਾਜ ਸਾਰੀਆਂ ਸੰਗਤਾਂ ਨੂੰ ਫੇਰ ਦੁਬਾਰਾ ਇਸ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਮੁਬਾਰਕਾਂ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਭਾਈ ਸਾਹਿਬ, ਤੁਸੀਂ ਬਹੁਤ ਹੀ ਵਧੀਆ ਕੀਰਤਨੀਏ ਵੀ ਹੋ ਤੇ ਕਥਾਵਾਚਕ ਵੀ ਹੋ। ਸੋ ਸੰਗਤ ਦਾ ਇੱਕ ਸਵਾਲ ਹੈ ਕਿ ਕੁਛ ਅਕਸਰ ਕਹਿ ਦਿੰਦੇ ਸੰਗਤ ਵਿੱਚੋਂ ਕਿ ਤੁਸੀਂ ਮਹਾਰਾਜ ਦੀ ਪਿੱਠ ਪਿੱਛੇ ਪਿੱਠ ਪਿੱਠ ਨਾ ਕਰੋ, ਸਾਹਮਣੇ ਖੜੋ। ਸੋ ਇਸ ਦਾ ਜਵਾਬ ਕੀ ਹੈ ਤੁਹਾਡੇ?
ਦੇਖੋ, ਇੱਕ ਜੋ ਦਰਬਾਰ ਸਾਹਿਬ ਦੀ ਮਰਿਆਦਾ ਹੁੰਦੀ, ਜਿੱਥੇ ਮਹਾਰਾਜ ਪ੍ਰਕਾਸ਼ਮਾਨ ਹੈ, ਉੱਥੇ ਤਾਂ ਇਹ ਚੀਜ਼ ਲਾਗੂ ਹੁੰਦੀ ਹੈ, ਨਿਯਮ ਲਾਗੂ ਹੁੰਦਾ ਹੈ, ਕਿਉਂਕਿ ਉੱਥੇ ਇੱਕ ਦਰਬਾਰ ਮਰਿਆਦਾ ਅਨੁਸਾਰ ਸਜਾਇਆ ਜਾਂਦਾ ਅਤੇ ਉਹ ਇੱਕ ਮਰਿਆਦਾ ਬਣਾਈ ਗਈ ਕਿ ਗੁਰੂ ਵੱਲ ਪਿੱਠ ਆਪਾਂ ਨਾ ਕਰੀਏ। ਪਰ ਜੇ ਇਹ ਤੋਂ ਉੱਪਰ ਉੱਠ ਕੇ ਜਦੋਂ ਆਪਾਂ ਇੱਕ ਬ੍ਰਹਮ ਦੀ ਗੱਲ ਕਰਦੇ ਹਾਂ, ਇੱਕ ਪਰਮੇਸ਼ਰ ਦੀ, ਇੱਕ ਅਕਾਲ ਪੁਰਖ ਦੀ ਗੱਲ ਕਰਦੇ, ਚਾਰੇ ਪਾਸੇ ਰਮੇ ਹੋਏ ਦੀ ਗੱਲ ਕਰਦੇ, ਤਾਂ ਫਿਰ ਮਹਾਰਾਜ ਕਹਿੰਦੇ ਭਾਈ ਆਹ ਜੋ ਬ੍ਰਹਮੰਡ ਹੈ ਤੇਰਾ ਸਾਰਾ ਉਸੇ ਦਾ ਹੀ ਰੂਪ ਹੈ। ਉਹ ਇੱਕ ਗਾਵਨ ਤੁਧਨੋਂ ਪੌਣ ਪਾਣੀ ਬੈਸੰਤਰ ਗਾਵੈ ਰਾਜਾ ਧਰਮ ਦੁਆਰੇ, ਗਾਵੈ ਚਿੱਤ ਗੁਪਤ ਲਿਖ ਜਾਣੈ, ਲਿਖ ਲਿਖ ਧਰਮ ਵਿਚਾਰੇ। ਇਹ ਸਾਰੀ ਸ੍ਰਿਸ਼ਟੀ ਉਹਨੂੰ ਗਾ ਰਹੀ ਹੈ। ਇਸ ਕਰਕੇ ਪਿੱਠ ਤਾਂ ਮਹਾਰਾਜ ਕਹਿੰਦੇ ਤੇਰੇ ਵਿੱਚੇ ਰਮਿਆ ਬੈਠਾ, ਉਹ ਤਾਂ ਚਾਰ ਚੁਫੇਰੇ ਹੈ ਤੇਰੇ, ਜੈ ਦੇਖਾਂ ਤੈ ਸੋਈ। ਉਹ ਤਾਂ ਚਾਰ ਚੁਫੇਰੇ ਕਹਿੰਦੇ ਇੱਕ ਵਾਰ ਅਨੁਭਵ ਕਰਕੇ ਦੇਖ ਆਪਣੇ ਮਨ ਦੇ ਨਾਲ, ਉਹਨੂੰ ਵੇਖ ਮਨ ਦੀਆਂ ਅੱਖਾਂ ਨਾਲ। ਸੋ ਉੱਥੇ ਤਾਂ ਇਹ ਨਿਯਮ ਫਿਰ ਬਹੁਤ ਪਿੱਛੇ ਰਹਿ ਜਾਂਦੇ ਆ। ਇਸ ਕਰਕੇ ਇੱਕ ਮਰਿਆਦਾ ਨਾਲ ਜੋੜ ਕੇ, ਜਿਵੇਂ ਇੱਕ ਬੱਚੇ ਨੂੰ ਜਦੋਂ ਸ਼ੁਰੂ 'ਚ ਸਕੂਲ ਵਿੱਚ ਜਾਂਦਾ ਤਾਂ ਇੱਕ ਡਰੈਸ ਲਾਈ ਜਾਂਦੀ ਉਹਨੂੰ, ਇੱਕ ਬੈਗ ਦਾ ਵੀ ਕਲਰ ਹੈ, ਇੱਕ ਉਹਦੀ ਟਾਈ ਦਾ ਵੀ ਕਲਰ ਹੈ। ਪਰ ਉਹੀ ਬੱਚਾ ਜਦ ਇੱਕ ਯੂਨੀਵਰਸਿਟੀ ਪਹੁੰਚ ਜਾਂਦਾ, ਉੱਥੇ ਸਾਰੇ ਰੰਗ ਬਰੰਗੇ ਹੁੰਦੇ ਨੇ, ਅਤੇ ਇਸ ਕਰਕੇ ਉਹਨੂੰ ਰੂਲ ਸਿਖਾਇਆ ਜਾਂਦਾ।
ਸੋ ਜਿੱਦਾਂ ਕਿ ਤੁਸੀਂ ਕਹਿ ਦਿੱਤਾ ਹੈ ਕਿ ਗੁਰੂ ਮਹਾਰਾਜ ਤਾਂ ਚਾਰੇ ਪਾਸੇ ਨੇ, ਸੋ ਤੁਸੀਂ ਬਹੁਤ ਸਾਡੇ ਨਾਲ ਤਾਂ ਗਿਆਨਵਾਨ ਹੋ। ਸੋ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਜਦੋਂ ਮੱਕੇ ਕਿਨੇ ਨੂੰ ਪੈਰ ਕੀਤੇ ਸੀ ਤਾਂ ਇੱਕ ਸਾਡਾ ਮੁਸਲਮਾਨ ਭਾਈ ਸੀ, ਸੋ ਉਸਨੇ ਕਿਹਾ ਸੀ ਆ ਕੇ ਕਿ ਤੁਸੀਂ ਸਾਡੇ ਮੱਕੇ ਕਿੰਨੇ ਨੂੰ ਪੈਰ ਕਰਕੇ ਬੈਠੇ ਹੋ। ਤਾਂ ਗੁਰੂ ਸਾਹਿਬਾਨ ਨੇ ਕਿਹਾ ਸੀ ਕਿ ਭਾਈ ਜੇ ਤੈਨੂੰ ਇੰਨਾ ਮਾੜਾ ਲੱਗਦਾ ਤਾਂ ਸਾਡੇ ਪੈਰ ਦੂਜੇ ਪਾਸੇ ਕਰ ਦੇ। ਤਾਂ ਜਦੋਂ ਉਸਨੇ ਦੂਜੇ ਪਾਸੇ ਪੈਰ ਕੀਤੇ ਤਾਂ ਮੱਕਾ ਵੀ ਉਸੇ ਪਾਸੇ ਘੁੰਮ ਗਿਆ। ਸੋ ਇਹ ਨਹੀਂ ਲੱਗਦਾ ਕਿ ਸਾਡੇ ਗੁਰੂ ਹੈ ਜੋ ਗੁਰੂ ਮਹਾਰਾਜ ਨੇ, ਉਹ ਤਾਂ ਚਾਰੇ ਪਾਸੇ, ਜਿੱਦਾਂ ਕਿ ਤੁਸੀਂ ਕਿਹਾ ਕਿ ਉਹ ਤਾਂ ਚਾਰੇ ਪਾਸੇ ਬਿਰਾਜਮਾਨ ਨੇ?
ਬਿਲਕੁਲ ਜੀ, ਮੈਂ ਉਹੀ ਗੱਲ ਕਹੀ ਨਾ, ਇੱਕ ਮਰਿਆਦਾ ਜਾਣੀ ਦਰਬਾਰ ਸਾਹਿਬ ਦੀ ਜਿਵੇਂ ਇੱਕ ਮਰਿਆਦਾ ਬਣਾਈ ਜਾਂਦੀ, ਜਿਵੇਂ ਇੱਕ ਕਾਨੂੰਨ ਵਿਧਾਨ ਬਣਾਇਆ ਜਾਂਦਾ। ਪਰ ਜਦੋਂ ਆਪਾਂ ਇੱਕ ਅਕਾਲ ਪੁਰਖ ਦੀ ਰਚਨਾ ਦੀ ਜਿਹੜੀ ਤੁਸੀਂ ਗੱਲ ਕਰਦੇ, ਬਹੁਤ ਐਡਵਾਂਸ ਗੱਲ ਹੈ, ਅੱਗੇ ਦੀ ਗੱਲ ਹੈ। ਹੁਣ ਇਹ ਜਿਹੜਾ ਮਿਲਿਆ ਹੋਇਆ, ਜੁੜਿਆ ਹੋਇਆ ਇੱਕ ਅਨੁਭਵੀ ਬੰਦਾ, ਉਹ ਇਸ ਵਿਚਾਰ ਨਾਲ ਉਹਨੂੰ ਸਮਝ ਸਕਦਾ। ਪਰ ਜਦੋਂ ਇੱਕ ਸ਼ੁਰੂਆਤ ਕਰਨੀ ਪਊਗੀ ਤਾਂ ਇੱਕ ਬੱਚੇ ਨੂੰ ਬੈਠਣਾ ਵੀ ਸਿਖਾਉਣਾ ਪਊਗਾ, ਉਹਨੂੰ ਬੋਲਣਾ ਵੀ ਸਿਖਾਉਣਾ ਪੈਣਾ, ਉਹਨੂੰ ਮਤਲਬ ਕੁਦਰਤ ਦੇ ਅਤੇ ਜੀਵਨ ਦੇ ਨਿਯਮ ਵੀ ਸਿਖਾਉਣੇ ਪੈਣੇ ਵੀ ਇੱਦਾਂ ਬੋਲਣਾ ਹੈ।
ਤੁਹਾਡਾ ਕਹਿਣ ਦਾ ਭਾਵ ਹੈ ਕਿ ਛੋਟੇ ਤੋਂ ਲੈ ਕੇ, ਜਿੱਦਾਂ ਅਸੀਂ ਛੋਟੀ ਨਰਸਰੀ ਕਲਾਸ ਤੋਂ ਬੈਠਣਾ ਸ਼ੁਰੂ ਕਰਦੇ ਹਾਂ ਤਾਂ ਹੀ ਅਸੀਂ BA ਤੱਕ ਜਾਂ ਯੂਨੀਵਰਸਿਟੀ ਤੱਕ ਪਹੁੰਚਦੇ ਹਾਂ।
ਬਿਲਕੁਲ ਜੀ, ਬਿਲਕੁਲ
ਸੋ ਤੁਹਾਡਾ ਕਹਿਣ ਦਾ ਭਾਵ ਹੈ ਕਿ ਇੱਕ ਸਾਨੂੰ ਨਰਸਰੀ ਕਲਾਸ ਤੋਂ ਸ਼ੁਰੂ ਹੋਣਾ ਪਏਗਾ ਜੀ।
ਸ਼ੁਰੂ ਹੋਣਾ ਪੈਂਦਾ ਹਰ ਇੱਕ ਦਾ। ਦੇਖੋ ਪੜਾਅ ਹੈ, ਪਦ ਹੈ, ਜਿਹੜੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਹੈ ਜੀ, ਲਗਭਗ 33-34 ਸਾਲ ਸਾਨੂੰ ਪੜ੍ਹਦਿਆਂ ਨੂੰ ਵੀ ਹੋ ਗਏ, ਨਗਰਾਂ 'ਚ ਵਿਚਰਦਿਆਂ ਨੂੰ। ਅਤੇ ਦਾਸ ਨੇ 1992 'ਚ BA ਕੀਤੀ ਅਤੇ ਉਹ ਤੋਂ ਬਾਅਦ ਡਬਲ MA ਕੀਤੀ ਅਤੇ ਐਜੂਕੇਸ਼ਨ ਮਹਾਰਾਜ ਨੇ ਬਹੁਤ ਦਿੱਤੀ। ਪਰ ਜਦੋਂ ਅਸੀਂ ਮਹਾਰਾਜ ਦੀ ਹਜ਼ੂਰੀ 'ਚ ਬੈਠਦੇ ਹਾਂ, ਪੜ੍ਹੀਦਾ, ਫਿਰ ਸੋਚੀਦਾ ਵੀ ਦੁਨੀਆ ਦੇ ਗਿਆਨ ਬਹੁਤ ਪਿੱਛੇ ਰਹਿ ਗਿਆ। ਗਿਆਨ ਇਹ ਅਲੱਗ ਹੈ, ਇਹਦੇ ਪਦੇ ਹੈ, ਇਹਦੇ 'ਚ ਪੜਾਅ ਹੈ। ਅੱਜ ਇੱਕ ਅੱਜ ਆਹ ਚੀਜ਼ ਸਿੱਖੀ ਹੈ, ਉਹ ਤੋਂ ਅੱਗੇ ਤੇਰਾ ਕੀ ਫਰਜ਼ ਬਣਦਾ, ਉਹ ਤੋਂ ਅੱਗੇ ਤੇਰਾ ਕੀ ਫਰਜ਼ ਬਣਦਾ। ਇਸ ਤਰ੍ਹਾਂ ਮਹਾਰਾਜ ਨੇ ਕਦਮ ਬਾਈ ਕਦਮ ਸੇਵਾ, ਸਿਮਰਨ ਅਤੇ ਭਜਨ ਬੰਦਗੀ, ਅਨੁਭਵ ਵੀ ਆਪਣੇ ਆਪ ਦਾ। ਸਭ ਤੋਂ ਬਦਲੀ ਜਿਹੜੀ ਮੇਨ ਗੱਲ ਮੁੱਖ ਹੈ, ਉਹ ਇਹ ਹੈ ਕਿ ਜਦੋਂ ਤੱਕ ਅਸੀਂ ਆਪਣੇ ਆਪ ਨੂੰ ਜਾਣਦੇ ਨਹੀਂ, ਪਹਿਚਾਣਦੇ ਨਹੀਂ, ਆਪਣੇ ਆਪ ਦਾ ਅਨੁਭਵ ਨਹੀਂ ਕਰਦੇ, ਸਾਨੂੰ ਇਹ ਖੇਲ ਸਮਝ ਨਹੀਂ ਆਉਣਾ। ਜਿੰਨਾ ਮਰਜ਼ੀ ਪਾਠ ਪੜ੍ਹਿਓ ਔਰ ਵੇਦ ਵਿਚਾਰਿਓ, ਨਿਵਲ ਭਿਅੰਗਮ ਸਾਧੇ, ਪੰਚ ਜਨਾਂ ਸਿੰਘ ਸੰਗ ਨਾ ਛੁਟਕਿਓ, ਅਧ ਕਹਾਂ ਬੁੱਧ ਵਾਧੇ। ਪਿਆਰੇ ਇਨ ਵਿਧ ਮਿਲਣ ਨਾ ਜਾਈ, ਮੈਂ ਕੀਏ ਕਰਮ ਅਨੇਕਾ, ਹਾਰ ਪਰਿਓ ਸੁਆਮੀ ਕੇ ਦੁਆਰੈ, ਦੀਜੈ ਬੁੱਧ ਵਿਵੇਕਾ।
ਸੋ ਜਿੱਦਾਂ ਕਿ ਭਾਈ ਸਾਹਿਬ ਨੇ ਬਹੁਤ ਹੀ ਵਧੀਆ ਆਪਣੇ ਅਨਮੋਲ ਬਚਨ ਦੱਸੇ ਹਨ ਕਿ ਜੋ ਲੋਕਾਂ ਨੂੰ ਸ਼ੰਕਾ ਹੁੰਦੀ ਹੈ, ਸੋ ਉਹ ਸ਼ਾਇਦ ਹੁਣ ਉਹ ਦੂਰ ਹੋ ਗਈ ਹੋਗੀ। ਸੋ ਇਹਨਾਂ ਦਾ ਕਹਿਣ ਦਾ ਭਾਵ ਇਹੀ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਨਾਲ ਜੁੜੋ, ਉਸ ਨੂੰ ਪੜ੍ਹੋ, ਸਾਰੇ ਸਵਾਲਾਂ ਦੇ ਜਵਾਬ ਉਸ ਵਿੱਚ ਹੀ ਤੁਹਾਨੂੰ ਮਿਲ ਜਾਣਗੇ। ਸੋ ਦੇਖਦੇ ਰਹੋ ਸ਼ਾਨੇ ਪੰਜਾਬ ਨਿਊਜ਼ ਚੈਨਲ, ਮੈਂ ਤੁਹਾਡਾ ਆਪਣਾ ਲੱਕੀ ਕੁਰਾਲੀ।